ਉਹਨਾਂ ਦੇ ਕਿਹੜਾ ਪਿੰਡ ਹੈ ਹਰਜਿੰਦਰ ਸਿੰਘ ਹਾਂਜੀ ਸਾਣਾ ਉਹ ਦਰਸਾਣ ਦੇ ਪਿੰਡ ਦਿਨੇਾਲ ਜੀ ਅੱਛਾ ਜੀ ਤੇ ਕੀ ਮਾਮਲਾ ਜੀ ਸਰਾ ਜਿਹੜਾ ਤੁਹਾਡੇ ਤੁਹਾਡੇ ਬੱਚਿਆਂ ਨੂੰ ਕਿਹਾ ਕਿ ਤੇ ਕਰਦੇ ਇਹ ਮਹਾਰਾਜ ਜੀ ਪੈਸਿਆਂ ਦਾ ਫਰੋਡ ਕਰਕੇ ਆ ਗਈ ਕਿ ਪੈਸੇ ਇਕੱਠੇ ਹੋ ਜਾਣਦੇ ਅਸੀਂ ਕਿਤੇ ਹੋਰ ਸਥਾਨ ਟੈਂਡ ਫੜੀ ਚੋ ਕੇ ਓਟ ਕੇ ਤੇ ਲੈ ਜਾਗੇ ਤੇ ਪੈਸੇ ਯਾਰ ਇਕੱਠੇ ਹੋ ਗਾੜੀ ਫੇਰ ਜਾ ਕੇ ਇਦਾਂ ਪਾ ਦੇਣਗੇ ਜੀ ਤੇ ਇਹ ਕਰਕੇ ਜੀ ਆਪਾਂ ਦੇ ਬਗਲ ਓਕੇ ਧੜੇ ਕੇ ਖੜੇ ਆ ਅੱਛਾ ਜੀ ਜੀ ਤੁਹਾਡੀ ਉਮਰ ਕਿੰਨੀ ਹੈ ਜੀ ਉਮਰ ਆਪਣੀ 60 ਨੂੰ ਪਹੁੰਚ ਗਈ ਸਮਝੋ ਜੀ 60 ਹੋ ਹੀ ਗਈ ਕੇ ਕਰਦਾ ਹਾਲ ਤੱਕ ਕੋਈ ਤੁਸੀਂ ਕੋਈ ਨਸ਼ਾ ਕਰਦੇ ਨਹੀਂ ਨਹੀਂ ਜੀ ਨਹੀਂ ਜੀ ਕਿਰਪਾ ਮਾਰੀ ਨਹੀਂ ਆ ਕੇ ਚਾਹ ਪਰ ਰੋਟੀ ਤੋਂ ਬਗੈਰ ਕੋਈ ਆਪਣਾ ਨਸ਼ਾ ਹੀ ਨਹੀਂ ਕਰਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਤੁਸੀਂ ਕੀ ਕੰਮ ਕਰਦੇ ਮੈਂ ਆਟੋ ਚਲਾ ਕੇ ਆਪਣੀ ਮਾਤਾ ਨੂੰ ਪਾਲਦਾ ਤੇ ਰੋਟੀ ਪਾਣੀ ਕਰਦਿਆਂ ਜੀ ਬਸ ਹੋਰ ਤੇ ਆਪਣੇ ਕੋਲ ਕੋਈ ਜਾਣੀ ਨਹੀਂ ਪੈੜੀ ਕਿੰਨੀ ਹੈ ਜੀ ਪੈੜੀ ਬਾਠੀ ਦਾ ਟਾਈਮ ਪਾਸ ਹੋ ਗਿਆ ਹੁਣ ਜੁਗੀ ਹੈਗੀ ਹੈ ਜੀ ਹੋਰਿਆਂ ਦੀ ਕਿੰਨੀ ਪੈੜੀ ਜੀ ਜਿਹੜੀ ਉਹਨਾਂ ਸੋਹਰਿਆਂ ਦੀ 11 ਗਲੇ ਪੈੜੀ ਦੇ ਆ ਟਰੈਕਟਰ ਆ ਉਹਨਾਂ ਦੇ ਕੋਲ ਦੋ ਦੁਕਾਨਾਂ ਸਾਲੇ ਮੈਨੇ ਦੀ ਹ ਔਰ ਰਿੰਕੂ ਇਹ ਕਿ ਪਟੋਲਪਮ ਦੇ ਸਾਹਮਣੇ ਆ ਦੁਕਾਨ ਇੱਕ ਦੀ ਡਾਕਟਰ ਦੇ ਲਾਗੇ ਦੁਕਾਨ ਆ ਤੁਸੀਂ ਆਪਣੇ ਬੱਚਿਆਂ ਨੂੰ ਤੇ ਪਤਨੀ ਨੂੰ ਕੁੱਟਦੇ ਸੀ ਨਾ ਜੀ ਨਾ ਜੀ ਇਹ ਜਲੇਮ ਲੱਗ ਰਹੇ ਸੀ ਜਿਵੇਂ ਅੱਛਾ ਜੀ ਨਹੀਂ ਆਪਾਂ ਨਹੀਂ ਹੱਥ ਨਹੀਂ ਲਾ ਕੇ ਵੇਖਿਆ ਤੇ ਵਾਕ ਹੋਣ ਦਾ ਕਾਰਨ ਕੀ ਸੀ ਵਾਕ ਉਹ ਹੀ ਤੁਹਾਨੂੰ ਦੱਸਿਆ ਕਿ ਜਬ ਬਲਵਿੰਦਰ ਸਿੰਘ ਬਿੱਲਾ ਹੈਗਾ ਨਾਗੋਵਾਲੀਆ ਜੀ ਉਹਨਾਂ ਹੀ ਬੇੜਾ ਕਰਦੇ ਹੁੰਦਾ ਤੇ ਆਪ ਕੈਨੇਡਾ ਜਾ ਵੜੇ ਦੋਵੇਂ ਜੀ ਹੋਰ ਕਿੰਨੇ ਜਿਹੜੇ ਜਿਹੜੇ ਵਿਅਕਤੀ ਜਿਨ੍ਹਾਂ ਨਾਲ ਤੁਹਾਡੀ ਪਤਨੀ ਦੇ ਸੰਬੰਧ ਰਹੇ ਦੋ ਛੱਜਲਵੜੀ ਦੇ ਹੀ ਅਜ ਤੋਂ ਦੇ ਹੀ ਆਪਣੇ ਦੇ ਮੱਲੀਆਂ ਦੇ ਜੀ ਇੱਕ ਹੈਗਾ ਖਰੂਰ ਸਾਹਿਬ ਦਾ ਇੱਕ ਹੈਗਾ ਛੱਜਲਵੜੀ ਦਾ ਹਲਵਾਈ ਜੀ ਇਹਨੇ ਆ ਜਣੇ ਦੇ ਕੇ ਹੋਰ ਜਿਹੜੇ ਗੁਪਤੇ ਉਹ ਤਾਂ ਮਾਰੀ ਜਾਂਦਾ ਸੱਚੇ ਪਾਸ਼ਾ ਆਪਾਂ ਨਹੀਂ ਨਾ ਕੋਈ ਬਿਆਨ ਕਰ ਸਕਦੇ ਮੋਚੀ ਆਪਣੇ ਬੱਚਿਆਂ ਦੇ ਹੱਥ ਤੰਦਰਿਆਂ ਦੇ ਵਿੱਚ ਦੇ ਕੇ ਉੱਟਦੇ ਰਹੇ ਜੋ ਤੁਸੀਂ ਭੰਗ ਦੇ ਪਕੌੜੇ ਖਾਂਦੇ ਰਹੇ ਹੋ ਸਚਾਈ ਕੀ ਗੱਲ ਬਾਤ ਕੋਈ ਨਾ ਜੀ ਨਾ ਕਦੀ ਨਸ਼ਾ ਕੀਤਾ ਤੇ ਨਾ ਤੁਸੀਂ ਨਾਲ ਨਾ ਕੋਈ ਨਸ਼ਾ ਕੀਤਾ ਤੇ ਨਾ ਆਪਾਂ ਖਾਧਾ ਨਸ਼ਾ ਆਪਾਂ ਇਹ ਆਨੇ ਆ ਕਿ ਇਹ ਮੇਰਾ ਸਾਲਾ ਜੇ ਨਾਲ ਮੁੰਡਾ ਆਪਣਾ ਲਿਕੇ ਇਦੋਂ ਮੇਰੀ ਮਾਂ ਜਾਊਗੀ ਮੈਨੂੰ ਲੈ ਕੇ ਉਥੇ ਆਟੋ 'ਚ ਪਾ ਕੇ ਲੈ ਜਾਊਗਾ ਤੇ ਗੁਰੂਰ ਸਿੰਘ ਦੇ ਗਾੜੀ ਸੌ ਖਾ ਲੈਣ ਜੀ ਕੇਰਜਿੰਦਰ ਸਿੰਘ ਨਸ਼ਾ ਕਰਦਾ ਸੀ ਕਿ ਜਾਂ ਨਹੀਂ ਕਰਦਾ ਤੇ ਜਿਹੜਾ ਉਹਨਾਂ ਨਾਲ ਉਹ ਕਹਾ ਕਹਾ ਵੇਖੋ ਕਿੰਨੀ ਤਰਾਦੀ ਆ ਕਿ ਜੇ ਮਰ ਗਏ ਹਾਂ ਪਿਓ ਮਾਰਦਾ ਪੈਸਿਆਂ ਦਾ ਫਰੋਡ ਕਰਕੇ ਕਿ ਫਰੋਡ ਵਜਣ ਡਿਆ ਕਿ ਬਾਹਰੋਂ ਪੈਸੇ ਆਉਣ ਦੇ ਪੇ ਲੱਖ ਬਲਿੰਦਰ ਸਿੰਘ ਮੰਨੇ ਨੇ ਦੇ ਦਿੱਤਾ ਲੱਖ ਰੁਪਏ ਉਹਨਾਂ ਦੇ ਦਿੱਤਾ ਲੱਖ ਰੁਪਏ ਜੂਕੇ ਦੋ ਆ ਗਿਆ ਬਿਲਾਵਾ ਖਡਾਰੀ ਦੇ ਉਹਦਾ ਦੋਸਤ ਹੈ ਉਹਨਾਂ ਲੱਖੋਂ ਨਾ ਪਾ ਕੇ ਭੇਜਦਾ ਹੋਰੇ ਬੰਦਾਂ ਨੇ ਪੈਸੇ ਭੇਜੇ ਆ ਸੁਖਣਾ ਕੀ ਇਹ ਪਰਿਵਾਰ ਦੁਬਾਰਾ ਜਿਹੜਾ ਇਕੱਠਾ ਹੋ ਸਕਦਾ ਇਹ ਨਹੀਂ ਜੀ ਪਰਮੇਸ਼ਰ ਨੂੰ ਪਤਾ ਮੈਂ ਤਾਂ ਕੋਈ ਕਹਿ ਨਹੀਂ ਸਕਦਾ ਜਿਹੜਾ ਮੇਰੇ ਮੇਰੇ ਹਾਲਾਤ ਕਰੀ ਜਾਂਦੇ ਮੈਂ ਤਾਂ ਕੋਹਾਂਦਾ ਨਹੀਂ ਭੱਜੀਆਂ ਬਾਵਾ ਗੱਲ ਨੂੰ ਆ ਜਾਣ ਉਹਦੇ ਕਿਰਪਾ ਜੇ ਮਹਾਰਾਜ ਦੀ ਅੱਛਾ ਜੀ ਉਹ ਕਹਿੰਦੇ ਹੁਣ ਤੇ ਸਾਡੀ 1000 ਰੁਪਏ ਦਿਹਾੜੀ ਹੋ ਗਈ ਸਾਡੇ ਬਾਪੂ ਨੂੰ ਸਾਡਾ ਚੇਤਾ ਆ ਗਿਆ ਨਹੀਂ ਨਹੀਂ ਇਹ ਦੱਸਦਾ ਜੇ ਤਾਂ ਕਿਦਾਂ ਆ ਜਿਹੜੀਆਂ ਇਹਨਾਂ ਨੇ ਮੇਰੀਆਂ ਵੀਡੀਓ ਪਾਈਆਂਗੇ ਨਸ਼ਾ ਕਰਦਾ ਮਰ ਗਿਆ ਵਾ 2 ਸਾਲ ਹੋ ਗਿਆ ਫਿਰ ਮੈਂ ਸਿਰਫ ਇਹ ਦੱਸਿਆ ਉਹਨਾਂ ਨੂੰ ਕਿ ਮੈਂ ਹੈਗਾ ਜੇ ਮਰਿਆ ਨਹੀਂ ਜੇ ਮੈਂ ਜਦੋਂ ਮੈਂ ਮਜਾ ਫਿਰਦੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਲੋਕਾਂ ਦੱਸ ਹੀ ਦੇਣਗੇ ਬਾਬਾ ਜਿੰਦਾ ਮਰ ਗਿਆ ਨਾ ਬਾਬਾ ਜਿੰਦਾ ਜੀਂਦਾ ਜਾਦਾ ਵਾ ਤੇ ਮੈਂ ਇਹ ਕਹਾਂ ਕਿ ਮਸਾਲ ਖੜੀ ਕੀਦੀ ਨਹੀਂ ਤਾਂ ਮੈਂ ਪੋਈ ਨਹੀਂ ਆ ਵੀਡੀਓ ਬਣਾਉਣੀ ਬਣਾਉਣੀ ਚਾਹੁੰਦਾ ਮਾਤਾ ਜੀ ਨੂੰ ਵੀ ਸਾਂਭਦੇ ਜੀ ਹਾਂਜੀ ਲੈਟਰਨ ਬਾਥਰੂਮ ਸਾਬੇ ਕਰਾਉਣੇ ਆ ਆਟੋ ਤੋਂ ਮੈਂ ਗਜ਼ਾਰਾ ਆਪਣਾ ਕਰਦਾ ਤੁਹਾਡੇ ਮਾਤਾ ਜੀ ਦਾ ਚੂਲਾ ਕਿੱਤਰਾ ਟੁੱਟਿਆ ਜੀ ਉਹਨੇ ਬੂਟਾਂ ਨਾਲ ਠੋਡ ਮਾਰ ਮਾਰ ਕੇ ਫਿਰ ਨਲਾਂ ਦੇ ਲਾਗੇ ਠੋਡ ਮਾਰਿਆ ਤੇ ਹੱਡੀ ਕਰək ਭਾਂ ਹੋ ਗਈ 1.5 ਲੱਖ ਰੁ ਆਲ ਦਰਾਂ ਨੇ ਮੋ ਗਿਆ ਕਿਥੇ ਜਲੰਧਰ ਕੈਂਡੀ ਹਸਪਤਾਲ ਬਾਈਪਾਸ ਤੇ ਪਠਾਨਕੋਟ ਤੇ ਕਿਥੇ ਭਲੱਥ ਕਿਥੇ ਆਪਣੇ ਤਰਨਤਨ ਬਾਬਾ ਜੀ ਦਾ ਹਸਪਤਾਲ ਫਿਰ ਬਿਆਸ ਫਿਰ ਇੱਥੇ ਹੈਗਾ ਮੀਦ ਹਸਪਤਾਲ ਫਿਰ ਵਟਾਲੇ ਹਸਪਤਾਲ ਸਾਰਿਆਂ ਤੋਂ ਹੋ ਗਿਆ ਹੱਥ ਬਲਾ ਜੋੜ ਕੇ ਕਹਿੰਦਾ ਬਾਬਾ ਜੀ ਇਹਦਾ ਭੋਗ ਬੈਜਣਾ ਜੇ ਜੇ ਤੁਸੀਂ ਪ੍ਰੇਸ਼ਾਨ ਕਰਾ ਲਿਆ ਤੇ ਤੇ 1.5 ਲੱਖ ਲੈ ਓ ਚੂਲਾ ਦਾ ਡੱਬਾ ਬਣਾ ਦਾਂਗੇ ਜਿਹੜਾ ਉਹਨਾਂ ਨੇ ਹੁਣ ਉੱਥੇ ਆ ਬਾਬਾ ਜੀ ਖੋਕਾ ਲਾਇਆ ਉਹ ਤੁਸੀਂ ਸਹੀ ਸਮਝਦੇ ਕਿ ਗਲਤ ਕੰਮ ਆ ਉਹਦੇ ਵੇ ਤੇ ਜਵਾਨਾ ਉਹਦੇ ਗਲਤ ਆ ਗਲਤ ਗੱਲ ਤੇ ਗਲਤ ਗਲਤ ਕੰਮ ਆ ਕੋਈ ਸਲਾਈ ਦਾ ਕੰਮ ਕਰਦੀ ਆਪਣਾ ਪਾਲਦੀ ਦੁਕਾਨ ਘਰ ਖੋਲ ਲੈਂਦੀ ਉਹ ਬੈਠੀ ਗਈ ਇਹ ਰੋਡ ਦੇ ਤੇ ਕੁੜੀ ਉਹਨਾਂ ਨੂੰ ਚਾਹ ਵੜਾਉਂਦੀ ਆ ਤੇ ਅਸੀਂ ਹੁਣ ਮਨਜ ਸੋਚਦੇ ਆਂ ਬੜਾ ਕੰਮ ਖਰਾਬ ਆ ਕੇ ਜੱਜ ਕਾਲੇ ਰਵਾਜ ਆ ਹੋਇਆ ਚੋਗੇ ਵਿੱਚ ਮਾਰਨਗੇ ਕੋਈ ਤੇ ਕੀ ਕਰਾਂਗੇ ਕਿਥੋਂ ਦੀ ਲੱਭਾਂਗੇ ਆਪਾਂ ਭਾਵੇਂ ਉਹਦੇ ਕੋਲੇ ਤੇ ਭਾਵੇਂ ਮੇਰੇ ਕੋਲ ਆ ਬੇਦਲ ਕੀਟਾ ਹੋਇਆ ਬੇਦਲੇ ਕਰਦੀ ਨੂੰ ਕੀਤਾ ਕੱਲੀ ਨੂੰ ਅੱਛਾ ਜੀ ਇਹਦੇ ਜਦੋਂ ਕੰਮ ਖਰਾਬ ਹੀ ਉਹਦਾ ਕਰਕੇ ਅੱਛਾ ਜੀ ਬੱਚਿਆਂ ਦੇ ਨਾਲ ਅੱਜ ਵੀ ਤੁਸੀਂ ਬੱਚਿਆਂ ਨੂੰ ਪਿਆਰ ਕਰਦੇ ਹੋ ਉਹਦੇ ਲੋ ਤਾਂ ਅਸੀਂ ਦਿਲੋਂ ਕਰਦੇ ਆਂ ਪਿਆਰ ਅੱਛਾ ਜੀ ਆਹੋ ਠੀਕ ਹੈ ਅਹੀਂ ਰੋ ਗਿਆ ਨੇ ਆ ਕਿਦੋਂ ਆ ਜੀ ਨਾ ਆਪਣੀ ਕੁੜੀ ਨੂੰ ਕਾਮਰੇ ਕੋਰ 베ੜੀ ਤੇ ਕਾਮ ਆਪਣਾ ਰਾਜਨਪ੍ਰੀਤ ਸਿੰਘ ਦਾ ਲੜਕਾ ਹੋ ਵੇਣਾ ਮੈਂ ਜਦੋਂ ਭਾਡੇ ਧੋਦਾ ਅਸੀਂ ਬੈ ਉਹ ਆਟੋ ਚਲਾ ਕੇ ਗਿਆ ਕਰਨੇ ਤੇ ਤੁਸੀਂ ਭਾਡੇ ਮਾਜੜੇ ਲੋਕਾਂ ਦੇ ਝੂਠੇ ਅਮਰਤਾ ਸਿੰਘ ਆਪਾਂ ਸਾਰੇ ਜ਼ਮੀਨ ਹੈ ਤੁਹਾਡੇ ਕੋਲ ਬਾਬਾ ਜੀ ਜ਼ਮੀਨ ਵਾ ਤਨ ਕਿੱਲੇ ਗਈ ਆ ਟਾਈਮ ਪਾਸ ਹੋ ਹੀ ਜਾਂਦਾ ਜੀ ਕਰਜਾ ਬਹੁਤ ਜਿਆਦਾ ਨਾ ਸਿਰ ਤੇ ਵੱਡਾ ਭਰਾ ਚੜਾ ਗਿਆ ਰੋਟੀ ਆਪ ਕਾਉਣੇ ਆ ਚਾਹ ਆਪ ਲੈਟਰੀ ਬਾਹਰ ਮਾਦਰ ਮੈਂ ਕਰਾਉਣਾ ਕਿਸੇ ਦੇ 12 ਵੇ ਠਾ ਦਿੰਦੀ ਆ ਕੇਲੇ ਤੜਕੇ 4 ਵਜੇ ਲੀੜੇ ਕਪੜਾ ਦਾ ਧੋਣਾ ਉਹ ਮੈਨੂੰ ਨਾ ਆਪ ਅੱਛਾ ਜੀ ਕਿਸ਼ਾਰੇ ਤੱਕ ਬਦਲੀ ਕਰਦਾ ਤੌਲੀਆ ਪਾ ਕੇ ਵੇਖੋ ਜੀ ਹਾਂਜੀ ਬਾਬਾ ਜੀ ਕੀ ਨਾਮ ਤੁਹਾਡਾ ਮੇਰਾ ਨਿਰਮਲ ਸਿੰਘ ਹੈ ਜੀ ਇਹ ਤੁਹਾਡੇ ਪਿੰਡ ਦੇ ਨੇ ਬਾਬਾ ਜੀ ਇਹ ਕੋਈ ਨਸ਼ਾ ਨੁਸ਼ਾ ਕਰਦੇ ਨੇ ਨਾ ਜੀ ਨਾ ਕੋਈ ਵੈਲ ਨਹੀਂ ਕਰ ਬਚਪਨ ਤੋਂ ਵੀ ਇਕੱਠੇ ਰਹਿ ਇੱਕੋ ਪਿੰਡ ਸਾਡਾ ਜਦੀਪੁਰਚੀ ਪਿੰਡ ਕਸੀੜਪੁਰਾ ਪਿੱਛੋਂ ਅਸੀਂ ਘਰੇ ਇਕੱਠੇ ਇਕੱਠੀ ਬੁਰਗੀ ਹਰ ਇਕੱਠੇ ਅੱਛਾ ਕੋਈ ਗੱਲ ਨਹੀਂ ਕਿ ਨੱਚੇ ਦਾ ਕੋਈ ਵੈਲ ਨਹੀਂ ਹੈਗਾ ਜਿਹੜੇ ਇਹਨਾਂ ਦੀ ਪਤਨੀ ਤੇ ਬੱਚਿਆਂ ਲੋਕ ਇਲਜ਼ਾਮ ਲਗਾਏ ਜਾ ਰਹੇ ਉਹ ਕੀ ਕਰ ਉਹ ਜੀ ਬਿਲਕੁਲ ਨਜਾਇਜ਼ ਅੱਛਾ ਜੀ ਨਜਾਇਜ਼ ਹੋ ਰਿਹਾ ਸਹੀ ਨਹੀਂ ਹੋਊਗਾ ਮੈਂ ਅੱਛਾ ਜੀ ਮੈਂ ਵੀ ਜਾਂਦਾ ਰਾਂ ਲੈਂਡਰ ਪੋਣ ਮੈਨੂੰ ਉੱਥੇ ਮਿਲਦੀ ਰਹੀ ਆਪਣੇ ਉਸ ਸੱਜਣ ਨੇ ਜੀ ਸਾਰਾ ਪਿੰਡ ਹੀ ਹਮੀ ਪਰੂਗਾ ਜੀ ਅੱਛਾ ਜੀ ਜਦੋਂ ਤੁਸੀਂ ਗੱਲ ਕਰੋ ਸਾਰੇ ਪਿੰਡ ਬਾਬੇ ਦੀ ਗੱਲ ਕਰੋ ਚੱਲੂਗੀ ਅੱਛਾ ਜੀ ਹਾਂਜੀ ਧੰਨਵਾਦ ਜੀ